ਲੈ ਵੀ ਮਿੱਤਰੋ, ਕਹਿੰਦੇ 5630 ਦਾ ਇੰਜਨ ਲੱਗਦਾ ਮੈਨੂੰ, ਪਰ ਦੋ ਚੀਜ਼ਾਂ 'ਚ ਮੈਂ ਕਨਫਿਊਜ਼ ਹੋਇਆ ਪਿਆ ਵੀ ਇੱਕ ਤਾਂ ਇਹਨੂੰ ਮਾਈਕੋ ਪੰਪ ਬਾਅਦ 'ਚ ਲੱਗਿਆ ਕਿ ਆਇਆ ਹੋਊਗਾ ਮਾਈਕੋ ਪੰਪ ਹੈ। ਦੂਜੇ ਨੰਬਰ ਤੇ ਚੈੱਕ ਕਰੋ ਯਾਰ ਕਵਾੜ ਤੁਸੀਂ, ਉਹਦੇ ਇੰਜਨ ਲੈ ਜਾਂਦੇ ਨਾ, ਇੰਨੀ ਭਕਾਈ ਨਹੀਂ ਹੋਣੀ। 42,000 ਦਾ 45 ਦਾ ਸੌਦਾ ਹੁੰਦਾ ਜੀ ਆਪਣਾ। ਇਹ ਤਿਆਰ ਹੋਇਆ ਨਾ ਇੰਜਨ ਨਾ, ਆਹ ਉਹ ਪਈ ਹਾਊਸਿੰਗ ਦੇ ਵਿੱਚ ਸਨ। ਹਾਂ ਇਹੀ ਹਾਂ ਆਪਣਾ ਉੱਥੇ ਨੀਲੇ ਢਿੱਡ ਵਾਲੇ ਦੇ ਨਾਲ ਪੱਤੀ ਜੀ ਖੋਲੀ ਜਾਂਦੇ ਆ, ਉਹ ਪਲੇਟ ਗਲੀ ਆਪਣੇ ਵਾਲੇ ਦੀ। ਪਰ ਗੱਡੀ ਤੇ ਪੈਸਾ ਲੱਗਿਆ ਵੇਖੋ ਯਾਰ ਤੁਸੀਂ ਕਿੱਡੀ ਘੈਂਟ ਆ, ਵਿੱਚ ਮਿਊਜ਼ਿਕ ਸਿਸਟਮ ਓਕੇ ਆ। ਸਹੀ ਗੱਲ ਆ ਯਾਰ, ਪਰ ਇਹ ਲੱਗਿਆ ਪਿਆ ਬਾਈ ਯਾਰ, ਉਰੇ ਨੂੰ ਵੀ ਹੋ ਜਾ ਦੋ ਕੁ ਟਰੈਕਟਰ। ਹੋਰ ਜੀ ਤਾਊ ਜੀ ਕਾਇਮ ਜੇ? ਤੁਹਾਡਾ ਆਪਣਾ ਟਰੈਕਟਰ? ਅੱਛਾ ਹਜੇ ਫੇਰ ਖੁੱਲਿਆ ਪਿਆ। ਅੱਛਾ ਟੈਂਕੀ ਨਹੀਂ ਲੱਗ ਰਹੀ, ਠੀਕ ਹੈ ਬਾਈ ਯਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦਾ ਠੀਕ ਹੈ ਯਾਰ, ਲੈ ਇੱਧਰ ਵੀ ਲੱਗ ਜਾ ਯਾਰ।
ਵਧੀਆ ਨਿਕਲ ਪਲੇਟ ਬਿਨਾ ਕੰਮ ਖੜ ਗਿਆ ਬਸ ਮੈਂ।
ਅੱਛਾ
ਉਹ ਲੈ ਬਿਨਾ ਜੋੜ ਨਹੀਂ ਲੱਗਦਾ, ਗਲੀ ਆ ਉਹ।
ਸਾਲ ਨਿਕਲੇ ਆਪਣੇ
ਕੱਲ ਮਰਾਉਣੇ ਆ ਜਾਂਦੇ ਸੀ ਨਾਲ ਵਾਲੇ ਕਿਹੜੇ ਉਹਦੇ ਬਿਨਾ ਤਾਂ ਮੂਹਰੇ ਲਾਉਣੀ ਆ ਆਪਾਂ, ਇਹਦੇ ਬਿਨਾ ਜੋੜ ਨਹੀਂ ਲੱਗਦਾ ਪਲੇਟ ਬਿਨਾ।
ਸਾਰੇ ਕੰਮ ਹੀ। ਆਪਣੀ ਹੈ ਯਾਰ, ਆਹ ਨਵੇਂ ਵਰਗੀ ਕੱਢੀ ਪਈ ਬਾਈ ਯਾਰ।
ਹਾਂ ਤਾਂ ਮੈਂ ਤੈਨੂੰ 30 ਲੀਟਰ ਤੇਲ ਲਾਇਆ।
30 ਦਾ 30 ਲੱਗ ਗਿਆ ਯਾਰ। ਨਹੀਂ ਠੀਕ ਹੈ ਯਾਰ।
ਇਹਦੇ ਮਰਾਉਣੇ ਆ ਸਰਾ ਕੇ ਨਾ
ਹਾਂ ਐਂ ਘੁਮਾ ਕੇ ਲੱਗ ਗਿਆ।
ਆ ਜਿਹੜੇ ਆਏ ਨਾ, ਇਹ ਆਪਾਂ ਇਹ ਯਹਾਂ ਪੇ ਕਰ ਦੇਣਾ ਇਸਕੋ, ਇੱਥੇ ਆਊਗੀ।
ਹਾਂ ਮਸਕ ਜਿਹਾ ਕਾਹਦਾ ਹੀ ਨਾ ਕਿ ਮਚਾਈ ਜਾਂਦੇ ਤੇ।
ਉਹ ਰਬੜ ਵਿੱਚ ਵੱਢੀ ਇਹਨੇ, ਇਹਦੇ ਵਿੱਚ ਪਾ ਕੇ ਵੇਖ, ਪੈਪ ਨਹੀਂ ਆ ਪਈ
ਅੱਛਾ ਰਬੜ ਵੱਢੀ ਹੈ, ਠੀਕ ਹੈ ਯਾਰ।
ਵੇ ਤਾਂ ਉਹਦੀਆਂ ਪੈਪਾਂ ਹੀ ਲੱਗੀ ਜਾਂਦੀਆਂ।
ਜੜ ਦੇ ਯਾਰ ਆਲੂ ਉਲੂ ਪੱਟਣ ਲੱਗਣਾ ਮੈਨੂੰ ਤਾਂ।
ਜੜਤਾ ਤਾਂ ਇਹਦਾ ਕੀ ਲੱਗਣਾ।
ਹੋਰ
ਉਹ ਮਰਾਉਣੇ ਆ ਸਰਾਗ ਬਸ, ਇੱਕ ਉਹ ਪਲੇਟ ਲਿਆਉਣੀ ਬਸ।
ਕਰੈਂਕ ਜੜਤੀ, ਕਰੈਂਕ ਜੜਤੀ ਹੈ,
ਹਾਂ ਰੰਗ ਨਾਲ ਜੜੀ ਪਈ
ਠੀਕ ਹੈ ਯਾਰ। ਇਹ ਪਲੇਟ ਬਾਈ ਕਿੱਥੇ ਹੈ ਯਾਰ? ਆ ਰਹੀ।
ਆ ਮਗਰਲੇ ਪਾਸੇ ਨਹੀਂ
ਅੱਛਾ ਇੱਥੇ ਆ। ਕਿੰਨੀ ਕੁ ਗੰਦੀ ਹੈ ਪਲੇਟ?
ਆ ਵੀ ਆ ਇੱਧਰ ਤਾਂ ਜਮਾਂ ਖਰੀ ਪਈ ਆ।
ਆਹ ਖਰ ਗਈ ਇੰਨੀ ਕੁ, ਇੱਥੋਂ ਤਾਂ ਚੱਲ ਡੰਗ ਲੈ ਜਾਂਦਾ ਨਾ।
ਇਹ ਮੁੜ ਕੇ ਪਾਣੀ ਚ ਜੋੜ ਚ ਲੀਕ ਕਰੀ ਜਾਊਗੀ।
ਹਾਂ
ਜਰ ਵਾਲੀ ਸੀ ਨਾ, ਗੰਦਾ ਸੀ ਇਹ। ਮਿਲੀ ਨਹੀਂ।
ਇਹ ਫਿਰ ਪਹਿਲਾਂ ਨਹੀਂ, ਉਹ ਉਹਨਾਂ ਨੇ ਨਹੀਂ ਮਿਲੀ। ਹੁਣ ਫਿਰ ਇਹਦੇ ਜਾਂ ਤਾਂ ਵਾਹਵਾ ਮੋਟੀ ਬਣਾ ਕੇ ਲਾਈ ਹੁਣ ਹਨਾ।
ਵਾਹ ਮੋਟੀ ਬਾਈ, ਉਦੋਂ ਤਾਂ ਗੁੰਜਾਇਸ਼ ਨਹੀਂ ਹੋਣੀ, ਉੱਤੇ ਲੱਗਦਾ ਇਹਦੇ ਕਵਰ ਜਾ।
ਅੱਛਾ ਹਾਂ ਕਵਰ ਲੱਗੂਗਾ ਸੱਚ ਨਾ।
ਕਿੱਥੋਂ ਦਾ ਇਹ? ਇੱਥੇ ਲੱਗ ਜਾਣੀ ਇਹ, ਇੰਨੀ ਕੁ ਥੱਲੇ ਆਉਂਦੀ ਹੁੰਦੀ ਆ ਆਹ ਚੀਜ਼ ਆ ਇੱਥੇ, ਆਹ ਤਾਂ ਬਾਹਰ ਹੀ ਹੁੰਦੀ ਹੈ, ਆਹ ਉਹਦੇ ਥੱਲੇ ਆਊਗੀ ਮੋਟੀ, ਫਿਰ ਇਹ ਜਗ੍ਹਾ ਹੀ ਨਹੀਂ ਇੱਥੇ ਨੂੰ, ਇੰਨੀ ਪਤਲੀ ਲੱਗੂਗੀ।
ਉਹ ਇਹ ਚੰਗੀ ਜਸਤੀ ਜੁਸਤੀ ਹੋਊਗੀ, ਕੀ ਹੋਊਗਾ ਇਹ?
ਲੋਹਾ ਹੀ ਹੁੰਦਾ ਇਹਦਾ, ਜਸਟ ਥੋੜੀ ਹੁੰਦੀ ਆ।
ਲੋਹਾ ਹੀ। ਗੱਲ ਦੀ ਕਿਹੜੀ ਨਹੀਂ ਜਸਤੀ ਚੰਗੀ ਨਹੀਂ ਹੁੰਦੀ ਲੋਹੇ ਨਾਲ?
ਹੈਂ ਜਸਤੀ ਚੰਗੀ ਹੁੰਦੀ ਆ,
ਕਿ ਇੰਨੀ ਮੋਟੀ ਆਉਂਦੀ ਨਹੀਂ ਹੋਣੀ ਜਸਤੀ?
ਜਸਤੀ ਆਉਣੀ ਨਹੀਂ ਇੰਨੀ ਮੋਟੀ, ਲਿਆਂਦੀ ਨਹੀਂ ਕਦੇ, ਹੋ ਸਕਦਾ ਆਉਂਦੀ ਹੋਵੇ।
ਹਾਂ ਆਹੋ
ਸਟੀਲ ਦੀ ਬਣਾ ਦੇ।
ਸਟੀਲ ਦੀ ਬਣਾ ਲਾ ਭਰਾਵਾ। ਪਰ ਤੂੰ ਜੜ ਦੇ, ਮੈਂ ਆਲੂ ਪੱਟਣੇ, ਮੈਨੂੰ ਐਂ ਲੱਗਦਾ ਉਦੋਂ ਨੂੰ ਆਪਣਾ ਜੜਿਆ ਨਹੀਂ ਜਾਣਾ।
ਪੱਟਿਆਂ ਵਾਲੀ ਮੇਲਾ ਵੀ ਆ ਗਿਆ, ਛੇਤੀ ਕਰ।
ਆਹ ਸਾਲ ਵੱਜ ਗਏ। ਹੋਰ ਯਾਰ
ਫੱਟੇ ਵਾਲੀ ਟਰਾਲੀ ਖਿੱਚ ਹੋਊ ਐਤਕੀ।
ਹੋਣਾ ਕਿੰਨੀ ਦਾ?
ਹਾਂ ਹਾਂ, ਹਜੇ ਤਾਂ ਮਹੀਨੇ ਕੁ ਨੂੰ ਆ।
ਮਾਰਚ
ਤੇ ਕਰਾਉਣਗੇ ਦੂਰੀ ਰੀ ਕੰਮ, ਉਦੋਂ ਨੂੰ ਮਸ਼ੀਨ ਦਾ ਵੀ ਨੇੜਾ ਆ ਜਾਣਾ ਤੇ ਤੁਸੀਂ ਟਰਾਲੀ ਖਿੱਚ ਕੱਢ ਲੈਣਾ ਕੋਈ।
ਮਾਰਚ ਚ ਨੂੰ।
ਤੇ ਮਹਾਰਾਜ ਤੁਸੀਂ ਮੈਨੂੰ ਆਂਦੇ ਵੀ ਮਹਿੰਗੀ ਬਹੁਤ ਲਿਆ ਵੀ ਉਹੀ ਸਾਰ ਲੈਂਦੇ ਆਪਾਂ। ਉਹ ਕੁੱਲ ਚੀਜ਼ ਆਈ।
ਨਹੀਂ, ਸਰ ਨੂੰ ਤਾਂ ਸਰ ਜਾਂਦਾ, ਪਰ ਉਹ ਜਿਵੇਂ ਆ ਨਾ ਯਾਰ ਆਰਡਰਿੰਗ ਜਿਹਾ ਮਿਲਦੇ ਨਹੀਂ ਹੈਗੇ ਆਮ ਆਪਾਂ ਨੂੰ, ਉਹ ਆਰਜੀ ਖੁੱਲੇ ਪਾਉਣੇ ਪੈਂਦੇ ਨੇ।
ਹਾਂ ਹਾਂ
ਇਹ ਪੂਰਾ ਰੀਜਨਲ ਆ।
ਹਾਂ,
ਇੱਕ ਆਹ ਗਿਫਟ ਮਿਲਿਆ ਬਹੁਤ ਵਧੀਆ ਆਪਾਂ।
ਆਹ ਚਾਰ ਪੰਜ ਹੀ ਮਿਲ ਗਏ ਯਾਰ।
ਮੈਂ ਫੋਨ ਕਰਿਆ, ਮੈਂ 4-5 ਵੱਧ ਪਾ ਦਿਓ।
ਫੋਨ ਤਾਂ ਨਹੀਂ ਕਰਿਆ, ਇਹ ਤਾਂ ਕਿਸਮਤ ਨੂੰ ਨਿਕਲਿਆ ਮਿੱਤਰੋ, ਜਿਹਨੇ ਟਰਬੋ ਲਾਉਣੀ ਆ ਇੰਜਨ ਚ ਰੀਜਨਲ ਫਿਟਿੰਗ ਵਾਲਾ ਜਗਾੜ ਜਾ।
ਨਹੀਂ ਤੇ ਇਹਦਾ ਵੀ 1000 ਰੁਪਏ ਘਟਾ ਦਿੰਦੇ, 4-5 ਫਸਾ ਦੇ ਵਿੱਚ ਮੈਂ ਕਰਾਉਣਾ।
ਹੋਰ ਇਹ ਤਾਂ ਉਹ ਬਾਈ ਕਹਿੰਦੇ ਨਾ ਕਿ ਬਾਈ ਗੁਰਮੀਤ, ਉਹ ਕਹਿੰਦੇ ਸਾਨੂੰ ਥਿਆਉਂਦਾ ਨਹੀਂ ਇਹਨੂੰ ਵੀ ਕਿਵੇਂ ਪਾਈਏ ਇਹਨੂੰ, ਕਿੱਥੋਂ ਲੱਭ ਗਏ ਇਹ।
ਲੈ
ਇਹ ਆਉਂਦਾ ਕਿੱਟ ਚ, ਇਹ ਆਵੇ ਕਿੱਟ ਚ। ਹੁਣ ਚਾਰ ਆ ਗਏ, ਲੈ ਹੁਣ ਚਾਰਾਂ ਟਰੈਕਟਰਾਂ ਦੇ ਲਾ ਦੀ ਬੇਫਿਕਰ ਹੋ ਕੇ। ਕਿਸੇ ਨੇ ਮੰਗਾਉਣਾ ਹੋਵੇ ਬੱਸ ਤੇ ਭੇਜ ਵੀ ਦੇਵਾਂਗੇ ਬਾਈ, 2000 ਦਾ ਪੁਰਜਾ ਇਹ ਸਾਰਾ।
ਸਾਰੇ ਕਿੱਟ ਦੇ ਪੈਸੇ ਅਸੀਂ ਪੂਰੇ ਕਰਨੇ।
ਹੋਰ 6600 ਦੀ ਆਈ ਹੈ ਜੈਨ ਕਿੱਟ ਇਹ।
ਬਹੁਤ ਮਹਿੰਗੀ ਹੈ ਯਾਰ ਹਨਾ।
ਹਾਂ, 66
ਜੈਨ ਹੀ ਹੈ, ਦੱਸ ਲਾ ਗੈਸ ਕਿਹੜੀ ਹੈ ਮੇਨ ਦਾ ਇਹ 'ਚ।
ਗੈਸ ਘੱਟ 1300 ਦਾ ਬਸ। ਤੇ ਇਹ ਇੱਕ ਸੱਚ ਹੋਰ ਮੈਨੂੰ ਇਹ ਚੈਂਬਰ ਜੈਨ ਦਾ ਕੋਈ ਫਰਕ ਹੋਊਗਾ? ਦੇਖ ਇਹ ਮਾੜਾ ਜਿਹਾ ਖਣੀ ਕੀ ਮਿਕਸ ਹੁੰਦਾ, ਐਲੂਮੀਨੀਅਮ ਮਿਕਸ ਕਿ ਕੀ ਹੋਊਗਾ ਹਨਾ?
ਹਾਂ, ਇਹ ਲੋਹਾ ਨਾ ਹੋਵੇ ਮਿਕਸ ਦੇਖਾਂ
ਜਿਹੜਾ ਊਂ ਚੈਂਬਰ ਜੈਨ ਆਉਂਦਾ ਅੰਦਰ ਬਾਹਰੋਂ ਲੈਣੇ, ਉਹ ਚੈਂਬਰ ਜੈਨ ਦਾ ਫਰਕ ਹੁੰਦਾ ਤੇ ਇਹਦਾ ਥੋੜਾ ਜਿਹਾ ਚੰਗੀ ਕੁਆਲਿਟੀ ਦਾ ਹੁੰਦਾ ਜਿੰਨੀ ਕੁ।
ਆਪਾਂ ਚੈੱਕ ਕਰ ਲੈਂਦੇ ਹੁਣੀ।
ਕਰੋ ਹੈ
ਨਹੀਂ ਉਹ
ਕੋਈ ਹੈ ਫਰਕ?
ਜਿਹੜਾ ਨਾਲ ਦਾ ਹੁੰਦਾ ਨਾ ਟਰੈਕਟਰ ਦੇ, ਜਿਹੜਾ ਟਰੈਕਟਰ ਦੇ ਨਾਲ ਦਾ ਹੁੰਦਾ, ਉਹਦੇ ਸ਼ਿਮ ਹੁੰਦੀ ਹੈ।
ਹਾਂ ਹਾਂ, ਅੱਛਾ
ਇਹ ਤਾਂ ਆਮ ਜਿਵੇਂ ਬਾਹਰੋਂ ਸੀਨ ਚ ਚੈਨ ਲੈਂਦੇ ਉਹੀ ਚੈਨ ਹੈ, ਉਹੀ ਹੈ,
ਉਹੀ ਹੈ, ਕੋਈ ਖਾਸ ਪ੍ਰੋਗਰਾਮ ਨਹੀਂ। ਐ ਲਾ ਕੇ ਵੇਖ ਉੱਤੋਂ।
ਉਹੀ ਹੈ ਨਾ ਇਹਦਾ ਬਾਹਰੋਂ ਮਿਲ ਜਾਂਦਾ।
ਫੇਰ ਤਾਂ ਐਵੇਂ ਗਿਆ 6600 ਲਾਇਆ।
500 ਦਾ ਹੁੰਦਾ ਮੈਨੂੰ ਲੱਗਦਾ ਬਾਹਰੋਂ ਲੈਂਦੇ ਹਾਂ ਆਪਾਂ।
ਹਾਂ, ਇੱਥੇ ਇਹਦੇ ਤੇ ਵੇਖ ਲਿਖਿਆ ਨੀ
ਹੈਂ,
ਰੇਟ ਰੂਟ ਨਹੀਂ ਲਿਖਿਆ ਇਹਦੇ ਤੇ। ਸਫਾਈ ਤਾਂ ਯਾਰ ਸਿਰਾ ਹੀ ਲਾ ਰੱਖੀ ਜਮਾਂ।
ਆਉਣਾ ਹੀ ਹੈ। ਕ੍ਰੈਂਕ ਜਮਾ ਈਜੀ ਘੁੰਮ ਜਾਂਦਾ
ਹੈ
ਪੂਰੀ ਓਕੇ ਹੈ ਜਮਾ ਕ੍ਰੈਂਕ ਨੂੰ। ਗ੍ਰਾਈਂਡ ਨਹੀਂ ਕਰਾਈ ਆਪਾਂ, ਇਹ ਟੁਕੜੀਆਂ ਹੀ ਇਕੱਲੀਆਂ, ਪਾਲਸ ਕਰਾ ਤੀ ਬਸ।
ਪਾਲਸ਼ਾਂ ਦੇ ਸੀ ਕਰਾਉਣੀ।
ਠੀਕ ਹੈ।
ਲੈ ਵੀ ਤਾਊ ਜੀ ਨੇ ਕਹਿੰਦੇ ਨਾ ਟੈਂਕੀ ਵੱਡੀ ਕਰਾਤੀ, ਤੇ ਇਹ ਮੰਨ ਲਓ 4 ਉਂਗਲਾਂ ਹੈਗੀ ਆ ਅੱਗੇ ਨੂੰ ਹਨਾ। ਤੇ ਕਹਿੰਦੇ ਵੀ ਇਹਦੇ ਚ ਪਹਿਲਾਂ ਸਾਰਾ 48 ਲੀਟਰ ਪੈਂਦਾ ਸੀ ਤੇ ਇੰਨੇ ਚ ਇੰਚੀ ਚ 10 ਲੀਟਰ ਪੈ ਜਾਂਦਾ ਸੀ। ਪਰ ਜੇ ਇੰਚੀ ਚ 10 ਪੈਂਦਾ ਤਾਂ ਯਾਰ ਫਿਰ ਬਹੁਤ ਜ਼ਿਆਦਾ ਪੈਣਾ ਚਾਹੀਦਾ, ਫਰਕ ਲੱਗਦਾ ਗੱਲ 'ਚ। ਹੁਣ ਇਹਦੇ 'ਚ ਮੇਰੇ ਹਿਸਾਬ 'ਚ ਤਾਂ 15 ਕੁ ਲੀਟਰ ਵੱਧ ਤੋਂ ਵੱਧ ਪੈਣਾ ਚਾਹੀਦਾ। ਤੇ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ ਇੱਕ ਇਹਦੀ ਤਕਨੀਕ। ਬਾਕੀ ਫਿਟਿੰਗ ਚੈੱਕ ਕਰੋ ਤੁਸੀਂ ਬਾਈ ਦੀ ਯਾਰ, ਪਾਵਰ ਵਾਲੀ ਗਲਾਈਆਂ ਵੇਖੀ ਆਉਂਦੀਆਂ, ਆਹ ਸਿੱਧੀ ਸਿੱਧੀ ਆ ਗਈ। ਫਿਰ ਆਹ ਦੇਖ, ਆਹ ਦੇਖ ਸਪੈਸ਼ਲ ਐਂ ਕੱਟ ਪਾਇਆ। ਫਿਟਿੰਗ ਤਾਂ ਜਮਾਂ ਓਕੇ ਕਰਤੀ ਇਹਨਾਂ ਨੇ। ਤੇ ਤਾਊ ਇਹਦੀ ਗੇਜ ਕਿੱਥੇ ਆ? ਗੇਜ ਡੀਜ਼ਲ ਮਿਲਣੇ ਵਾਲੀ ਗੇਜ ਲੈ
ਤਾਊ ਦੇ ਟਰੈਕਟਰ ਤੋਂ ਹੀ ਫਰਕ ਹੈ, ਜੇ ਸੈਂਟਰ ਤੇ ਉਹ ਸਾਈਡ ਤੇ ਕੱਢਿਆ ਤਾਊ।
ਦਿਖਾਇਓ, ਇਹ ਆਪਣੇ ਆਪ ਤਿਆਰ ਕੀ ਹੈ ਲੱਕੜ ਕੀ? ਠੀਕ ਹੈ ਯਾਰ, ਜਿਹੜੇ ਅਸੀਂ ਉਦੋਂ ਹੀ ਸਪੇਅਰ ਪਾਰਟ ਤੋਂ 100 ਕੀ ਪੱਤੀ ਲਿਆਉਣੇ, ਤੁਸੀਂ ਆ ਘਰੇ ਬਣਾਈ ਹੈ ਹਨਾ ਲੱਕੜ ਦੀ ਯਾਰ, ਲੈ ਆਪਣੇ ਹਿਸਾਬ ਨਾਲ ਲਾਏ। ਇਹ ਬਤਾਇਓ ਕਿੰਨੇ ਦਾ ਇਹ?
10 लीटर।
ये नीचे वाला जो पहला
हाँ, 10 लीटर, 10 लीटर, 10 लीटर, 10 लीटर, 10 लीटर।
30 हो गया,
ऊपर आके 5 5 आ गया फिर।
नहीं फिर भी बताओ सारा कितना बनेगा टोटल?
सारो है वो 50 48 लीटर सारो।
48 लीटर। फिर कब कब जा रहे हो अब?
बस कल नु जावांगे।
कल को शाम हो जाएगी? कल को भी क्या नहीं होगी?
कल शाम को हो जाएगी।
हो जाएगी शाम?
मडगाड़ लगवावांगे, शाम हो जाएगी।
तो फिर रात को चले जाओगे?
दोदा रुक जाएंगे।
दोदा?
दोदा कुलार।
कहाँ?
दोदा कुलार।
दो अच्छा, मटीली कोले
मटीली का।
ਹਾਂ ਹਾਂ, ਉਹਦਾ।
रास्ते में रुक जाओ, वहाँ कोई रिश्तेदारी है?
हाँ भाई है।
ਠੀਕ ਹੈ ਜੀ। ਇਹ ਬਈ ਇਹਦੇ ਆ ਜਿਹੜਾ ਸ਼ਾਫਟ ਆ ਕਪਲੀਨ ਪਾਈ ਹੁੰਦੀ ਹੈ, ਇਹ ਇਧਰੋਂ ਐ ਘੁੰਮਦਾ, ਇਹ ਕੀ ਸਿਸਟਮ ਹੁੰਦਾ?
ਇਹ ਕਪਲੀਨ ਹੁੰਦੀ, ਡੀਜ਼ਲ ਪੰਪ ਕਪਲੀਨ ਆ, ਸ਼ਾਫਟ ਨਿਕਲਦੀ ਹੈ ਆਊਟਪੁੱਟ ਬਾਹਰ, ਇਧਰ ਇਹਦੇ ਨਾਲ ਜੁਆਇੰਟ ਹੋ ਜਾਂਦਾ।
ਅੱਛਾ, ਤੇ ਉਦੋਂ ਬਾਅਦ ਫਿਰ ਇਹ ਕੰਪਨੀਆਂ ਜੁਆਇੰਟ ਕਰਨ ਲੱਗ ਗਈਆਂ ਨਾ ਨਾਲ।
ਹਿੰਦੁਸਤਾਨ ਦੇ ਤਾਂ ਐਂ ਆਈ ਜਾਂਦਾ ਜੀ ਇਹ। ਲੇਲੈਂਡ ਟਾਈਪ, ਲੇਲੈਂਡ ਦੀ ਵੀ ਲੱਗ ਜਾਂਦੀ ਕਈ ਵਾਰ ਨਿਕਲ ਕੇ ਨਾ ਇਹ।
ਹਜੇ ਤਾਈਂ ਵੀ? ਅੱਛਾ,
ਲੇਲੈਂਡ ਦੀਆਂ ਲੱਗੀ ਜਾਂਦੀਆਂ ਪੱਤੀਆਂ ਵਾਲੀ ਕਪਲੀਨ ਇਹਦੇ।
ਠੀਕ ਹੈ। ਤੇ ਊਂ ਮੰਨ ਲਾ ਜਿਹੜੇ ਹਿੰਦੁਸਤਾਨ ਹੈ ਸਾਰਿਆਂ ਦੇ ਆਈਂ ਅੱਡ ਹੀ ਘੁੰਮਦਾ।
ਪਰ ਉਹ ਸਾਰਿਆਂ ਦੇ ਆਈ, ਸਾਰਿਆਂ ਦੇ। ਆਪਣੇ ਜਿੰਨੇ ਪੰਜਾਬ 'ਚ ਲਗਭਗ ਉਹਨਾਂ ਸਾਰਿਆਂ ਦੇ ਲੇਲੈਂਡ ਲੱਗੀ ਹੋਊਗੀ ਕਪਲੀਨਾਂ।
ਠੀਕ ਹੈ। ਅੱਛਾ, ਕਪਲੀਨ ਲੇਲੈਂਡ ਦੀ ਆਉਂਦੀ ਹੈ ਸਪੈਸ਼ਲ।
ਹਾਂ, ਆਪਣੇ ਜਗਾੜੀ ਥੋੜੇ ਜ਼ਿਆਦਾ ਹੀ ਨੇ। ਇਹਦੀ ਰਬੜ ਕੱਟ ਜੇ ਨਾ, ਰਬੜ ਘਸ ਜਾਂਦੀ ਹੈ, ਇਹ ਮਿਸਿੰਗ ਦੇਣ ਲੱਗ ਜਾਂਦਾ ਇਹ, ਆਵਾਜ਼ ਚਿੱਟਾ ਧੂੰਆਂ ਮਾਰਨ ਲੱਗ ਜਾਂਦਾ ਇਹ।
ਠੀਕ ਹੈ, ਹਾਂ ਸਮਝ ਗਏ। ਵਿੱਚ ਰਬੜ, ਹਾਂ ਜੋ ਰਬੜ, ਠੀਕ ਹੈ, ਫਿਰ ਉਹ ਕੰਮ ਹੀ ਨਹੀਂ ਨਿਬੜਦਾ।
ਉਹ ਆਪਣੇ ਬਰੋ ਆਪਣੇ ਖਰਾਦ ਖਰੂਦ ਵਾਲੇ ਅਕਸਰ ਜ਼ਿਆਦਾ ਮਾਹਰ ਹੁੰਦੇ ਆ।
ਹਾਂ, ਜੁਗਾੜ ਕਰ ਲੈ।
ਉਹਨਾਂ ਨੇ ਕੀ ਕਰਿਆ ਵੀ ਉਹ ਕੱਢ ਕੇ ਤੇ ਲੇਲੈਂਡ ਵਾਲੀਆਂ ਪੱਤੀਆਂ ਲਾ ਤੀਆਂ।
ਠੀਕ ਹੈ, ਸਿੱਧਾ ਕੰਮ ਹੀ ਨਿਬੇੜਤਾ।
ਹਾਂ,
ਠੀਕ ਹੈ ਜੀ।
ਰੇਸ ਵੇਖ ਤਾਂ ਹਿੰਦੁਸਤਾਨ ਦੀ ਨਾ।
ਰੇਸ ਦੇਖੋ ਬਈ ਯਾਰ ਤੁਸੀਂ, ਲੈ ਬਹੁਤ ਤਕਨੀਕਾਂ ਦਾ ਫਰਕ ਹੈ ਯਾਰ।
ਹੈਲੋ,
ਲੈ ਲੈ। ਇਹ ਨਾਟ ਵਾਂਗੂ ਘੁੰਮਦੀ ਉੱਤੇ ਹੈ, ਉਹਦੀ ਸਾਰੀ ਪੈਪ ਘੁੰਮਦੀ ਹੈ।
ਉਸੇ ਪਾਸੇ ਆ, ਛੋਟੇ ਪਾਸੇ।
ਲੈ ਵੀ ਮਿੱਤਰੋ, ਜੈਨ ਦੀ ਡਰਾਈਵ ਲੈ ਰਹੇ ਆ। ਟੌਪ ਸਪੀਡ ਅਸੀਂ 120 ਤੱਕ ਲਾਈ ਹੈ, ਵਧੀਆ। ਉਦੋਂ ਤਾਂ ਵੀ ਚੜ੍ਹਦੀ ਹੈ, 35 40 ਤੱਕ ਜਾਂਦੀ ਹੈ। ਤੇ ਮਲੋਟ ਬਠਿੰਡਾ ਜਿਹੜਾ ਹੈਗਾ 1 ਵੇ ਰੋਡ ਤੇ ਜਾ ਰਹੇ ਹਾਂ ਆਪਾਂ, ਤੇ ਇੱਕ ਪਲੇਟ ਲੈਣ ਹੀ ਚੱਲੇ ਆ ਹੋਲੈਂਡ ਦੀ, ਤੁਹਾਨੂੰ ਗਾਂਹ ਜਾ ਕੇ ਦਿਖਾਉਣੇ ਆ। ਇਹ ਅਸੀਂ ਲਿਆਏ ਹਣੀ ਦੀ ਕਾਰਾਂ ਵਾਲੇ ਮਿਸਤਰੀ ਦੀ, ਕਾਰ ਮਕੈਨਿਕ ਗਿੱਦੜਬਾਹਾ ਤੋਂ। ਅਸੀਂ ਮੋਟਰਸਾਈਕਲ ਤੇ ਆਏ ਸੀ ਅੱਜ, ਉਹੀ ਇਹ ਚਲੋ ਵਿਹਲੇ ਆ, ਮੋਟਰਸਾਈਕਲ ਤੇ ਚੱਲਦੇ ਆ। ਉੱਥੇ ਸਾਨੂੰ ਮਲੋਟ ਆਉਣਾ ਪੈ ਗਿਆ, ਪਰ ਗੱਡੀ ਤੇ ਪੈਸਾ ਲੱਗਿਆ। ਵੇਖੋ ਯਾਰ ਤੁਸੀਂ ਕਿੱਡੀ ਘੈਂਟ ਹੈ, ਵਿੱਚ ਮਿਊਜ਼ਿਕ ਸਿਸਟਮ ਓਕੇ ਹੈ, ਬੇਸ ਬੂਸ ਰੱਖੀ ਹੈ, ਜਮਾਂ ਸਿਰਾ ਗੱਲਬਾਤ ਆਉਂਦੀ ਕਿ ਪੈਸੇ ਚੂੰ। ਲੈ ਵੀ ਤੁਹਾਨੂੰ ਵਿੱਚੋਂ ਕਾਰ ਦਿਖਾ ਦਈਏ ਯਾਰ, ਸਾਨੂੰ ਤਾਂ ਬਹੁਤ ਪਸੰਦ ਆਈ। ਸਿਸਟਮ ਸੁਸਟਮ ਵੱਡਾ। ਪਲੇਟ ਚੱਕ ਲਈ ਓਏ, ਲਾਈਟਾਂ ਚੱਲੀ ਜਾਂਦੀਆਂ। ਕੱਲੀ ਆਹ ਕਮੀ ਆਪਾਂ ਨੂੰ ਜਿੰਨ ਚ ਆਪਣੀ ਚ ਵੀ ਪੈਂਦੀ ਸੀ, ਇਹ ਨਾ ਬੀਪ ਨਹੀਂ ਕਰਦੀ, ਨਹੀਂ ਆਪਣੀਆਂ ਸਵਿਫਟਾਂ ਸੂਟਾਂ ਦਾ ਤਾਂ ਕਰਦੀਆਂ। ਲਾਏ ਲੂਏ ਲੱਗੇ ਆ। ਗੱਡੀ ਦੇਖੋ ਤੁਸੀਂ ਯਾਰ, ਸ਼ੌਂਕ ਨਾਲ ਰੱਖੀ ਅਗਲੇ ਨੇ, ਪੂਰਾ ਹੀ ਕਿੱਲ ਕੁੱਟ ਕੰਮ ਆ ਇਹਦੇ। ਪਲੇਟ ਲੈਣੀ ਮਿੱਤਰੋ ਹੁਣ, ਰਿਮੋਟ ਕੰਟਰੋਲ ਆ ਸਾਰਾ।
ਐਂ ਤਾਂ ਨਹੀਂ ਪਤਾ ਹੁਣ ਲੌਕ ਕਿਹੜੇ ਪਾਸੇ ਤੇ ਅਨਲੌਕ ਕਿਹੜੇ ਪਾਸੇ ਇਹਦੇ। ਚੈੱਕ ਹੀ ਕਰ ਲਈਏ ਭਰਾਵਾ, ਮੰਗ ਕੇ ਲਿਆਏ ਆ ਵਿਚਾਰੇ ਦੀ। ਹੋ ਗਈ। ਚੈੱਕ ਕਰੋ ਯਾਰ ਕਵਾੜ ਤੁਸੀਂ, ਉਹਦੇ ਇੰਜਣ ਲੈ ਜਾਂਦੇ ਨਾ, ਇੰਨੀ ਭਕਾਈ ਨਹੀਂ ਹੋਣੀ। 42,000 ਦਾ 45 ਦਾ ਸੌਦਾ ਹੁੰਦਾ ਜੀ ਆਪਣਾ। ਇਹ ਹੋਲੈਂਡ ਦਾ ਕੱਲ੍ਹ ਵੀ ਪਿਆ ਸੀ ਇੰਜਣ ਯਾਰ, ਆਹ ਪਿਆ, ਉਹ ਤਾਂ ਉਹ ਪਿਆ ਮਿੱਤਰੋ ਇੰਜਣ, ਇੱਕ ਆਹ ਪਿਆ ਆਪਣੇ ਨਾਲ ਦਾ ਆ ਰਿਹਾ, ਆ ਰਹੀ ਆਵੇ ਇੱਥੇ ਹੁੰਦੀ ਹੈ। ਇਹ ਤਿਆਰ ਹੋਇਆ ਨਾ ਇੰਜਣ ਨਾ, ਆਹ ਉਹ ਪਈ ਹਾਊਸਿੰਗ ਦੇ ਵਿੱਚ ਸਨ। ਹਾਂ ਇਹੀ, ਹਾਂ ਉਧਰ ਬਲਾਕ ਪਿਆ ਤੁਹਾਡਾ, ਮੈਨੂੰ ਲੱਗਦਾ ਉਹਦੇ ਨਾਲ ਆਉਂਦਾ ਸੀ।
ਆ
ਆਹ ਇੰਜਣ ਦੇਖਿਆ ਦੀਪੇ ਆਪਾਂ ਉਹਦੇ।
ਹੂੰ।
ਆਹ
ਉਹ ਲਿਖਿਆ ਪਿਆ।
ਵਿਕਿਆ ਵਿਆਹ ਦੇ ਸੀ, ਪਰ ਮੇਰੇ ਹਿਸਾਬ 'ਚ ਲੈ ਜਾਂਦੇ।
ਨਹੀਂ।
ਲੈ ਵੀ ਮਿੱਤਰੋ, ਕਹਿੰਦੇ 5630 ਦਾ ਇੰਜਣ ਲੱਗਦਾ ਮੈਨੂੰ, ਪਰ ਦੋ ਚੀਜ਼ਾਂ 'ਚ ਮੈਂ ਕਨਫਿਊਜ਼ ਹੋਇਆ ਪਿਆ ਵੀ ਇੱਕ ਤਾਂ ਇਹਨੂੰ ਮਾਈਕੋ ਪੰਪ ਬਾਅਦ 'ਚ ਲੱਗਿਆ ਕਿ ਆਇਆ ਹੋਊਗਾ ਮਾਈਕੋ ਪੰਪ, ਦੂਜੇ ਨੰਬਰ 'ਤੇ ਆਹ ਕਿਸੇ ਨੇ ਕਿਵੇਂ ਚੀਜ਼ ਲਾਈ ਇਹ। ਜੇ ਕਿਸੇ ਨੇ ਲੈਣਾ ਹੋਵੇ ਨੂਪੇ ਦੀ ਦੁਕਾਨ 'ਤੇ ਪਿਆ ਬਾਬਿਓ, ਨੂਪੇ ਦੀ ਦੁਕਾਨ 'ਤੇ ਆਹ ਸਾਹਮਣੇ ਪਿਆ, ਉਹ ਸਾਹਮਣੇ ਦੁਕਾਨ। ਅਤੇ ਇਹ ਹੈਗਾ ਇੰਜਣ, ਅਤੇ ਆਹ ਦੇਖੋ ਹੋਲੈਂਡ ਦਾ ਹੀ ਹੈ, ਠੀਕ ਹੈ ਜੀ। 4 ਸਿਲੰਡਰ ਆਪਣਾ ਉੱਥੇ ਨੀਲੇ ਢਿੱਡ ਵਾਲੇ ਦੇ ਨਾਲ ਪੱਤੀ ਜਿਹੀ ਖੋਲ੍ਹੀ ਜਾਂਦੇ ਆ, ਉਹ ਪਲੇਟ ਗਲੀ ਆਪਣੇ ਵਾਲੇ ਦੀ। ਖੁੱਲ੍ਹ ਗਈ?
ਆਈ ਪਲੇਟ ਹੀ ਫੇਰ ਲਾ ਬਸ, ਹੋ ਗਿਆ ਹੋ ਗਿਆ ਗੱਲ।
ਪਾਸੇ ਪਾਸੇ।
ਨਹੀਂ ਯਾਰ,
ਨਹੀਂ
ਸਹੀ ਹੈ, ਓਕੇ ਹੈ ਤਾਂ।
ਨਹੀਂ ਨਹੀਂ, ਉਹੀ ਕੁਛ ਆ ਬਾਈ,
ਨਹੀਂ ਨਹੀਂ, ਆਹ ਇੱਥੋਂ ਹੀ।
ਉਹਦੀ ਖੋਲ ਲਿਓ।
ਉਹਦੀ ਖਲਾ ਯਾਰ ਬਾਈ, ਇਹ ਨਹੀਂ ਫਿਰ ਹੋਰ
ਉਹਦੀ ਖੋਲ ਬੇਟਾ। ਬਾਹਰਲੇ ਦੀ ਨਹੀਂ, ਉਹ ਅੰਦਰ ਚਲਾ ਪਿਆ।
ਇਹਦਾ ਨਾ ਉਹੀ ਹੈ ਯਾਰ।
ਸਾਰੇ ਗੇਮ ਕੋ ਖੁੱਲਿਆ ਪਿਆ।
ਇਹ ਮੈਂ ਉਦੋਂ ਹੀ ਦੱਸਿਆ, ਮੈਂ ਨੀਲੇ ਢਿੱਡ ਵਾਲਾ ਤਾਂ ਆਪਣੇ ਨਾਲੋਂ ਵੱਧ ਚੱਲਿਆ ਹੋਊ। ਇਹ ਤਾਂ ਚਾਚੇ ਤਾਇਆਂ ਚੋਂ ਹੀ ਲੈਣ ਬਹਿ ਗਏ ਸੀ, ਉਹ ਨਵੇਂ ਮੁੰਡਿਆਂ ਚੋਂ ਲਈਏ ਜਿਹੜੇ ਮੂਹਰੇ ਜੰਮੇ ਆ, 15 ਮਾਡਲ 14 ਮਾਡਲ ਜਾ ਕੇ ਐਡੀਸ਼ਨ ਬਣ ਗਿਆ ਜਿੱਥੇ। ਆਏ ਇੰਜਣ ਟੰਗੀ ਫਿਰਦੇ ਰਹਿੰਦੇ ਆ ਤੇਰੇ ਯਾਰ। ਕਿਉਂ ਮਹਾਰਾਜ ਜੀ, ਹੁਣ ਵਾਪਸ ਤਾਂ ਨਹੀਂ ਮੁੜਨਾ ਬਾਈ?
ਨਾ ਨਾ, ਵਾਪਸ ਕਿਵੇਂ?
ਕਾਰ ਲਾਉਣੀ ਸੀ ਇੱਥੇ, ਲਾ ਲਾ, ਉਹ ਖੜੀ ਜੈਨ। ਤੂੰ ਮੋੜਨਾ ਵਾਪਸ ਜਾਂ ਫਿਰ ਕੋਈ ਨਹੀਂ, ਬਸ ਠੀਕ ਆ, ਕੋਈ ਨਹੀਂ। ਚਲੋ ਐਡਾ ਤਕੰਮਣ ਹੋ ਜਾਣਾ, ਇੰਜਣ ਲੈ ਕੇ ਲਾ ਲੈਂਦੇ ਨਾ, ਬਾਹਲਾ ਵਧੀਆ ਰਹਿੰਦੇ ਯਾਰ। ਹੁਣ ਆਹ ਪਲੇਟ ਹੀ ਨਹੀਂ ਮਿਲਦੀ। ਖੁੱਲ ਗਈ
ਆ ਉੱਤੋਂ ਤਾਂ ਮੰਦੇ ਹਾਲ ਲੱਗਦੇ ਆ, ਦੇਖ ਲਾ। ਹੋਰ ਨਾਲ ਹੀ ਲੱਗਦਾ ਮੈਨੂੰ ਤਾਂ।
ਜਾ ਯਾਰ।
ਉੱਤੋਂ ਮਾੜੇ ਹਾਲ ਹੈ।
ਉੱਤੋਂ ਹੀ ਮਾੜੇ ਦੇ ਵਿੱਚੋਂ ਤਾਂ ਮੇਰੇ ਹਿਸਾਬ ਨਾਲ
ਵਿੱਚ ਤਾਂ ਪਾਣੀ ਚੱਲਣਾ ਨਾਲੇ।
25,000 ਤਨਖਾਹ, ਕੋਈ ਛੁੱਟੀ ਨਹੀਂ ਮੈਨੂੰ।
ਅੱਛਾ ਬਾਈ ਯਾਰ, 8 ਤੋਂ 8 ਹੈ।
8 ਤੋਂ 8 ਕੰਮ।
ਤਨਖਾਹ ਤਾਂ ਬਹੁਤ ਆ ਫਿਰ।
ਪਹਿਲਾਂ ਬਾਈ 45 ਕਹਿੰਦਾ ਸੀ, ਆ ਦੋਵੇਂ ਆ ਜਾ ਕਰਾਂਗੇ ਬਾਈ।
ਤਨਖਾਹ ਤਾਂ ਬਹੁਤ ਆ ਯਾਰ।
ਫੇਰ ਕਹਿੰਦਾ ਮੇਰੇ ਪਾਪੇ ਦੀ ਹੈ ਤਨਖਾਹ ਇੰਨੀ।
ਨਹੀਂ ਯਾਰ, 25 ਵੀ ਬਹੁਤ ਜ਼ਿਆਦਾ ਉਸ ਹਿਸਾਬ ਨਾਲ ਮੰਨ ਲਾ ਵੀ ਆਏ।
ਮੇਰੀ ਤਾਂ ਝਾੜ ਇਹਨੂੰ ਮਾੜੀ ਜੀ ਤੋਂ ਪਹਿਲਾਂ।
ਇੱਥੇ ਸੱਟ ਖਾਂ ਚਾਨਣੇ ਮੋਬਾਈਲ ਜਗਾ, ਟਾਰਚ ਜਗਾ। ਕਚਰਾ ਹੀ ਬਹੁਤ ਲੈ ਗਿਆ ਉੱਤੋਂ। ਅੰਦਰਲਾ ਕਿਹੜਾ ਇਹਦਾ? ਆਹ ਅੰਦਰੋਂ ਸਹੀ ਹੈ, ਠੀਕ ਹੈ ਬਸ।
ਹੈਗੀ ਤਾਂ ਹੈ ਤੇ ਪਰਨਾ ਹੈ ਚੱਕ।
ਆਹ ਸਾਈਡਾਂ ਸੂਡਾਂ ਤੇ ਜੈਨ ਲੱਗੂਗਾ। ਫੋਟੋ ਭੇਜ ਕੇ ਉਹਨੂੰ ਗੁਰਮੀਤ ਦਾ। ਲੈ ਮਿੱਤਰੋ, 300 ਰੁਪਈਆ ਲੱਗ ਗਿਆ ਨਾਲ ਦੇ ਕੇ ਉਹੀ ਪਲੇਟ ਪੁਰਾਣੀ। 300-400 ਦਾ ਗੱਡੀ ਖਾ ਗਈ ਤੇਲ। ਘਰੋਂ ਅਸੀਂ ਆਏ ਸੀ ਅੱਜ।
ਕਾਰਾਂ ਨੂੰ ਲੋਕ ਕਰ
ਲਓ ਲਓ ਲਓ, ਫੜੋ ਯਾਰ। ਚੀਜ਼ਾਂ ਯਾਰ ਸੌਦਾ ਹੀ ਬਹੁਤ ਗੱਡੀ 'ਚ। ਠੀਕ ਹੈ ਯਾਰ। ਇਹ ਨਾ ਆਪਣਾ ਮਿਸਤਰੀ ਉਹ ਵਿਚਾਰਾ, ਉਹ ਵੀ ਐਂ ਕੱਢ ਦਿੰਦਾ ਤੇਰੇ ਵਾਂਗੂ ਧੋ ਧੋ ਕੇ। ਕਾਰਾਂ ਦਾ ਮਿੱਤਰੋ ਕੰਮ ਆਪਾਂ ਇਹ ਬਾਈ ਤੋਂ ਕਰਾਉਣੇ ਹੁੰਨੇ, ਹਣੀ ਸਿੰਘ ਤੋਂ,
ਪਾਣੀ ਨਾ ਵੀਰੇ।
ਆਪਣੇ ਗਿੱਦੜਬਾਹਾ ਤੋਂ। ਹੁਣ ਸਰਵਿਸ ਹੋਣ ਵਾਲੀ ਹੈ, 11,000 ਚੱਲ ਗਈ ਯਾਰ, ਲਿਆਉਂਗਾ ਸਵੇਰੇ ਪਰਸੋਂ।
ਕੋਈ ਨਹੀਂ ਬਾਈ।
ਤੇ ਇਹ ਬਈ ਉਹ ਡੀਜ਼ਲ ਡੂਜ਼ਲ ਨਾਲ ਨਹੀਂ ਧੋਂਦੇ ਤੁਸੀਂ, ਫਿਰ ਕੈਮੀਕਲ ਨਾਲ ਧੋਣੇ ਹੈ?
ਡੀਜ਼ਲ ਕੰਮ ਲੈਂਦੇ ਨਹੀਂ ਬਾਈ।
ਲੈਂਦਾ ਨਹੀਂ?
ਹੁਣ ਆਹ ਅੰਦਰੋਂ ਵੇਖ, ਅੰਦਰੋਂ ਪਲੇਟ ਹੁਣ ਇੰਨੀ ਕਿੱਥੋਂ ਸਾਫ਼ ਹੋ ਜੂ ਡੀਜ਼ਲ ਨਾਲ।
ਵਾਕਈ ਯਾਰ, ਨਵੀਆਂ ਨਵੀਆਂ ਹੀ ਕੱਢ ਦਿੰਦੇ ਯਾਰ।
ਉਹ ਮੱਥਾ ਮਾਰਨਾ ਪੈਂਦਾ ਉਸਤਾਦ, ਘੰਟਾ ਲੱਗਣਾ।
ਮੱਥਾ ਫਿਰ ਵਿਰਲੇ ਬੰਦੇ ਮਾਰਦੇ। ਸਹੀ ਹੈ।
ਪਰ ਐ ਸਵਾਦ ਕਰਨ ਦਾ ਐਂ ਆਉਂਦਾ ਭਾਵੇਂ ਤੂੰ ਨਹੀਂ ਆਉਂਦਾ, ਤੂੰ ਤਾਂ ਫੁੱਦੂ ਕੰਮ ਆ।
ਆ ਸਹੀ ਹੈ ਫਿਰ।
5 ਲੀਟਰ ਇਕੱਠਾ ਲੈ ਲਿਆ।
ਠੀਕ ਹੈ, ਹਾਂ ਹਾਂ ਹੈ ਕੈਮੀਕਲ ਜਿਹਾ।
450 ਲੈ ਲੈਣੇ ਅਸੀਂ।
ਠੀਕ ਹੈ।
ਇਕੱਠਾ ਲੈ ਲੈਣੇ ਆ।
ਨਾਲੇ ਦੂਜੋਂ ਇਹ 5 ਲੀਟਰ ਦਾ 450 ਦਾ ਪੈ ਤਾਂ
ਉਹ ਘੱਟ ਆਉਂਦਾ 100 ਰੁਪਏ, 110 ਰੁਪਏ ਲੀਟਰ ਦਿੰਦੇ ਆ।
ਠੀਕ ਹੈ।
5 ਲੈ ਲੈਦਾ ਇਕੱਠਾ।
ਇਹਦੇ ਨਾਲ ਧੋਣੇ ਹੈ। ਚੱਲ ਵਧੀਆ ਫਿਰ।
ਸਫਾਈ ਚ ਤਾਂ ਯਾਰ ਆਹ ਇੱਕ ਨੰਬਰ ਆ ਸਾਰਾ ਹੀ।
ਇਹ ਤਾਂ ਆਪਣੀ ਕਾਰ ਦਾ ਜਿਵੇਂ ਬਾਈ ਨੇ ਸਾਰਾ ਹੀ ਨਾ, ਹੋਰ ਬੰਦਾ ਦਾ ਚੈਸੀ ਪਾ ਕੇ ਤੋਰਨਾ ਹੀ ਮੈਨੂੰ। ਚੈਸੀ ਆਪ ਹੀ ਬਣਾਤੀ ਸੀ। ਸਵਿਫਟ ਦੇ ਇੱਕ ਚੱਕਰ ਪੈਂਦਾ, ਜਿਹੜਾ ਏਸੀ ਵਾਲਾ ਪਾਣੀ ਨਾ ਸਵਿਫਟ ਦਾ, ਉਹ ਚੈਸੀ ਤੇ ਪੈਂਦਾ ਹੁੰਦਾ ਤੇ ਇੱਕ ਪੈਰ ਜਿਹਾ ਗਲ ਜਾਂਦਾ ਉਹਦਾ, ਤੇ ਬਾਕੀ ਚੈਸੀ ਸਾਰੀ ਵਧੀਆ ਪਈ ਰਹਿੰਦੀ ਆ। ਤੇ ਬਾਈ ਨੇ ਉਵੇਂ ਆ ਚਾਦਰ ਨਾਲ ਮੋੜ ਕੇ ਸਾਰੀ ਚੈਸੀ ਉਵੇਂ ਸਾਰਤਾ ਹੀ ਆਪਣਾ ਤੇ ਨਜ਼ਾਰਾ ਲਿਆਤਾ। ਸਕੋਡਾ ਸਕਾਡਾ ਗੱਡੀਆਂ ਇੱਥੋਂ ਹੀ ਜ਼ਿਆਦੇ ਹੁੰਦੀਆਂ ਜਗਾੜੀ ਬੰਦੇ ਤੋਂ। ਚੱਲ ਗਏ।
ਪੰਜਾਬ ਵਾਂਗੂ ਹੀ ਆ ਕਿ ਪੰਜਾਬ ਹੀ ਨਹੀਂ
ਤੇਜ਼ਾਬ ਹੀ ਆ।
ਇਹ ਕਾਲਾ ਨਹੀਂ ਕਰਦਾ ਵਾ ਮੰਨ ਕੇ ਚਲੋ ਨਹੀਂ ਹੁਣ।
ਯਾ ਬਾਈ ਪਿਓ ਆ ਤਾਂ।
ਉਹ ਅੱਛਾ, ਉਹ ਰੰਗ ਰੁੰਗ ਲਾ ਦਿੰਦਾ ਨਾ।
ਚੱਲ ਭਾਈ ਚਲਾ।
ਉਹ ਕਾਲਾ ਕਰ ਦਿੰਦਾ।
ਚੱਲ
ਪਾਇਆ ਨਹੀਂ ਮੇਰੇ ਕੋਲ ਤਾਂ।
ਠੀਕ ਹੈ ਬਾਈ, ਧੰਨਵਾਦ, ਮਿਹਰਬਾਨੀ।
ਓਕੇ ਬਾਈ, ਠੀਕ ਹੈ ਵੀਰੇ।
ਓਕੇ, ਹਾਂ ਹਾਂ, ਓਕੇ ਬਾਈ। ਚੰਗਾ ਚੱਲ ਬਾਈ ਬਰਾੜ ਤੋਰ, ਮੈਂ ਗਾਂਹ ਤੋਰੂੰਗਾ।
ਚੱਲ ਛੋਟੇ ਤੋਂ ਆਪਾਂ ਤਾਂ ਆਉਂਦੇ ਕੁਰਬਾਨੀ।
ਰਾੜ ਦੇ ਪਾਇਆ ਨਹੀਂ ਕੁਛ।
ਪਲੇਟ ਜੀ ਫੜਾਓ ਮੁੰਡੇ ਦੇ, ਲੰਘ ਚੱਲੋ ਕਰ।
ਹਾਂ, ਤਾਊ ਦਾ ਤਾਂ ਬਈ ਧੋ ਧਾ ਤਾ ਟਰੈਕਟਰ ਜਾਵਾਂ ਫੰਨੇ ਖਾ ਕਰਤਾ। ਠੀਕ ਹੈ ਯਾਰ
ਕਹਿੰਦੇ ਵੀ ਵਾਲੇ।
ਭਰਾਵਾ, ਕੋਈ ਜਮਾਂ 100% ਤਾਂ ਇਹ ਵੀ ਨਹੀਂ ਮਿਲੀ, ਪਰ ਚੰਗੀ ਹੈ।
ਹੋਰ ਨਹੀਂ ਸੀ।
ਨਾ ਉਹ ਇੱਕ ਉਹਨੇ ਭਰਾਵਾ ਨੀਲਾ ਖੋਲਿਆ, ਮੈਂ ਤਾਂ ਸਾਡੇ ਨਾਲ ਵੀ ਪਹਿਲਾਂ ਆਇਆ ਟਰੈਕਟਰ, ਉਹ ਜਮਾਂ ਹੀ ਜੰਗਾਲੀ ਉਹ ਖਤਮ।
ਠੀਕ ਪਈ ਉਹਨੇ।
ਇਹ ਠੀਕ ਹੈ, ਉਸੇ ਬਲਾਕ ਦੀ ਹੈ, ਹੌਜਿੰਗ ਲਾਇਆ ਪਹਿਲਾਂ।
ਰੰਗ ਮਾਰ ਦੇਣਾ, ਰੰਗ ਮਾਰ ਦੇਣਾ।
ਹਾਂ ਬਾਬੇ ਮੇਰਾ ਵੀਰ ਟੱਕਰ ਪਈ ਸਵੇਰੇ ਹੁਣ।
ਹਾਂ, ਉਹਦੇ ਟੈਂਪਲੇਟ ਲਾ ਦੇ ਟੇਢੇ ਕਰਕੇ ਨਾਲ ਕੱਢੇ ਨੇ।
ਵਾਹ ਵਾਹ, ਸਵੇਰੇ ਕੱਢਦੇ ਨਾ।